ਸਾਡੇ ਮਾਨਯੋਗ ਤਹਿਸੀਲਦਾਰ ਸਾਹਿਬ ਸਾਡੇ ਮਾਨਯੋਗ ਡੀਸੀ ਸਾਹਿਬ ਦਾ ਮੈਸੇਜ ਲੈ ਕੇ ਆਏ ਸੀ ਔਰ ਜਦੋਂ ਉਹਨਾਂ ਨੇ ਸਾਨੂੰ ਠੀਕ ਆਸ਼ਵਾਸਨ ਦਿੱਤਾ ਕਿ ਬਾਰਾਂ ਵਜੇ ਦਾ ਕੱਲ ਟਾਈਮ ਹੈ ਮੀਟਿੰਗ ਦਾ, ਪਰ ਅਸੀਂ ਇਹ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਇਦਾਂ ਦੇ ਜਿਹੜੇ ਧੱਕੇਸ਼ਾਹੀ ਹੈ ਇਹ ਤੇ ਬਰਦਾਸ਼ਤ ਹੋਣੀ ਨਹੀਂ। ਪਰ ਜੋ ਸਾਨੂੰ ਤਹਿਸੀਲਦਾਰ ਸਾਹਿਬ ਨੇ ਕਹਿਣ ਦੇ ਉੱਤੇ ਕਿ ਕੱਲ ਸਾਨੂੰ ਬਾਰਾਂ ਵਜੇ ਦਾ ਟਾਈਮ ਸਾਡਾ ਮੀਟਿੰਗ ਦਾ ਰੱਖਿਆ ਉਹਨਾਂ ਨੇ, ਉਹਦੇ ਵਿੱਚ ਆਪਾਂ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਦਾਂ ਦੇ ਜਿਹੜੀ ਕਾਰਵਾਈ ਆ ਉਹਦੇ ਤੇ ਵੀ ਬ੍ਰੇਕ ਲਾਵਾਂਗੇ ਔਰ ਜਿਹੜੀ ਵੀ ਆਪਾਂ ਕਾਰਵਾਈ ਕਰਾਂਗੇ ਉਹ ਗੁਰਦਾਸਪੁਰ ਵਪਾਰ ਮੰਡਲ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਪਣੀ ਅੱਗੇ ਜਿਹੜੀ ਆ ਗੱਲ ਕਰਾਂਗੇ ਤੇ ਨਾਲ ਦੀ ਨਾਲ ਜਿਨ੍ਹਾਂ ਵਪਾਰੀਆਂ ਦਾ ਨੁਕਸਾਨ ਹੋਇਆ ਵਾ ਉਹਦੇ ਬਾਰੇ ਵੀ ਮਾਨਯੋਗ ਡੀਸੀ ਸਾਹਿਬ ਉਹਦੇ ਬਾਰੇ ਸੋਚਣਗੇ। ਇਹਨਾਂ ਆਸ਼ਵਾਸਨ ਲੈਂਦੇ ਹੋਏ ਆਪਾਂ ਜੇ ਧਰਨਾ ਚੁੱਕਿਆ ਵਾ। ਸਵੇਰੇ ਅਸੀਂ ਆਪਣੇ ਵਪਾਰ ਮੰਡਲ ਦੇ ਨੁਮਾਇੰਦੇ ਲੈ ਕੇ ਮਾਨਯੋਗ ਡੀਸੀ ਸਾਹਿਬ ਕੋਲ ਜਾਵਾਂਗੇ ਜਾਂ ਏਡੀਸੀ ਸਾਹਿਬ ਕੋਲ ਜਾਵਾਂਗੇ, ਜਿਹੜੇ ਵੀ ਸਾਨੂੰ ਬੁਲਾਉਣਗੇ ਉੱਥੇ ਜਾਵਾਂਗੇ, ਬਖੂਬੀ ਦੇ ਨਾਲ ਆਪਣੀ ਗੱਲ ਰੱਖਾਂਗੇ, ਇੰਕਰੋਚਮੈਂਟ ਦੀ ਵੀ ਗੱਲ ਰੱਖਾਂਗੇ, ਟ੍ਰੈਫਿਕ ਦੀ ਸਮੱਸਿਆ ਉਹਦੀ ਗੱਲ ਰੱਖਾਂਗੇ।
ਟ੍ਰੈਫਿਕ ਸਮੱਸਿਆ ਦਿਨੋਂ ਦਿਨ ਗੰਭੀਰ ਹੁੰਦੀ ਜਾ ਰਹੀ ਹੈ, ਰੋਜ਼ ਖਬਰਾਂ ਲੱਗ ਰਹੀਆਂ, ਲੱਗਦਾ ਨਹੀਂ ਕਿ ਇਹਦਾ ਇੱਕ ਕਾਰਨ ਇੰਕਰੋਚਮੈਂਟ ਵੀ ਹੈ?
ਬਿਲਕੁਲ ਇੰਕਰੋਚਮੈਂਟ ਨਹੀਂ ਹੈ, ਅੱਸੀ ਪਰਸੈਂਟ ਜਿਹੜਾ ਵਾ ਉਹ ਟ੍ਰੈਫਿਕ ਦਾ ਮੁੱਦਾ ਵਾ। ਮੈਂ ਟੇਬਲ ਟਾਕ ਦੇ ਕੇ ਸੈਟੀਸਫਾਈਡ ਕਰ ਦਿਆਂਗਾ ਡੀਸੀ ਸਾਹਿਬ ਨੂੰ ਵੀ ਵੀਹ ਪਰਸੈਂਟ ਇੰਕਰੋਚਮੈਂਟ ਦਾ ਮੁੱਦਾ ਵਾ, ਅੱਸੀ ਪਰਸੈਂਟ ਜਿਹੜਾ ਵਾ ਉਹ ਟ੍ਰੈਫਿਕ ਦਾ ਮੁੱਦਾ ਵਾ। ਅਸੀਂ ਸਥਾਨਕ ਵਪਾਰੀ, ਦੁਕਾਨਦਾਰ ਇੱਥੋਂ ਦੇ ਪ੍ਰਾਪਰਟੀ ਟੈਕਸ ਟੈਕਸਾਂ ਦੇਣ ਵਾਲੇ ਔਰ ਜਿਹੜੇ ਪੰਜ ਸੱਤ ਸੌ ਰੇਹੜੀ ਲੱਗਦੀ ਹੈ, ਇਹ ਸਰਕਾਰ ਦਾ ਕੰਮ ਹੈ ਰੇਹੜੀ ਮਾਰਕੀਟ ਬਣਾਉਣੀ ਤੇ ਸਰਕਾਰ ਦਾ ਕੰਮ ਹੈ ਵੀ ਪਾਰਕਿੰਗ ਦੀ ਫੈਸਿਲਿਟੀ ਦੇਣੀ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਕਿੰਨੇ ਬੈਂਕ ਨੇ, ਕਿੰਨਿਆਂ ਕੋਲ ਪਾਰਕਿੰਗ ਫੈਸਿਲਿਟੀ ਹੈਗੀ ਆ, ਕਿੰਨੇ ਮੋਲ ਹੈਗੇ ਨੇ। ਮੇਰੇ ਤਾਂ ਟੇਬਲ ਟਾਕ ਤੇ ਕਰਨ, ਇਹ ਸੱਦਦੇ ਕਿਹਨਾਂ ਨੂੰ ਆ ਪਤਾ ਨਹੀਂ, ਅੰਦਰ ਵੜ ਕੇ ਕਿਹਦੇ ਨਾਲ ਮੀਟਿੰਗ ਕਰਦੇ ਨੇ ਕਿਹਨਾਂ ਨਹੀਂ ਕਰਦੇ। ਜਿਨ੍ਹਾਂ ਨੂੰ ਸ਼ਹਿਰ ਦੇ ਮਸਲਿਆਂ ਦਾ ਹੀ ਨਹੀਂ ਪਤਾ, ਜਿਨ੍ਹਾਂ ਨੂੰ ਆਪਣੇ ਘਰਦਿਆਂ ਦਾ ਮਸਲਾ ਨਹੀਂ ਪਤਾ, ਉਹ ਸ਼ਹਿਰ ਦਾ ਮਸਲਾ ਕੀ ਕਰੂਗਾ? ਮੇਰੇ ਨਾਲ ਗੱਲ ਕਰਨ, ਮੈਂ ਦੱਸਾਂਗਾ ਵੀ ਕਿੱਦਾਂ ਕਿਹੜੇ ਰੂਟ ਨੂੰ ਟ੍ਰੈਫਿਕ ਚੱਲਦੀ ਹੈ, ਕਿਹੜੇ ਰੂਟ ਤੋਂ ਟ੍ਰੈਫਿਕ ਘੱਟ ਹੁੰਦੀ ਹੈ, ਇਹ ਕਿੱਧਰ ਨੂੰ ਡਿਵਰਟ ਕਰਨੀ ਹੈ।
ਪਾਰਕਿੰਗ
ਇਹ ਅਸੀਂ ਟੇਬਲ ਤੇ ਬਹਿ ਗੱਲ ਕਰਾਂਗੇ। ਸਮੱਸਿਆ ਬੜੀਆਂ ਵਾ ਨੇ, ਹੱਲ ਕਿਉਂ ਨਹੀਂਗਾ?
ਪਲੈਨਿੰਗ ਨਾਲ ਹੱਲ ਹੋਏ।
ਪਲੈਨਿੰਗ ਦੱਸਾਂਗੇ ਇਹਨਾਂ ਨੂੰ ਸਵੇਰੇ, ਸਾਨੂੰ ਟੇਬਲ ਟਾਕ ਕਰਨ, ਸਾਡੇ ਨਾਲ ਬੈਠਣ, ਅਸੀਂ ਦੱਸਾਂਗੇ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਕਿਹੜੇ ਰੋਡ ਨੂੰ ਬੰਦ ਕਰਨਾ, ਕਿਹੜੇ ਰੋਡ ਨੂੰ ਚਾਲੂ ਕਰਨਾ, ਕਿੱਥੇ ਨੂੰ ਮੋੜਨਾ, ਕਿੱਧਰ ਨਹੀਂ ਮੋੜਨਾ। ਕੋਈ ਮੈਪ ਤਿਆਰ ਹੋਣਾ ਚਾਹੀਦਾ। ਕੀ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਸਿਰਫ ਚਲਾਨ ਕੱਢਣ ਵਾਸਤੇ ਨੇ? ਕੀ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਉਹ ਟ੍ਰੈਫਿਕ ਤੇ ਕੰਟਰੋਲ ਨਹੀਂ ਕਰ ਸਕਦੇ?
ਸਾਡੇ ਕਹਿਣ ਦਾ ਮਤਲਬ ਹੈ ਕਿ ਦੁਕਾਨਦਾਰਾਂ ਨੂੰ ਤੰਗ ਕਰਨ ਦੀ ਬਜਾਏ ਅਸਲੀ ਮੁੱਦੇ ਤੇ ਆਉਣਾ ਚਾਹੀਦਾ।
ਅਸਲੀ ਮੁੱਦਾ ਇਹਨਾਂ ਕੋਲ ਹੋਇਆ ਨਹੀਂ ਆ, ਅਸਲੀ ਮੁੱਦੇ ਤੇ ਜਾਣਾ ਨਹੀਂ ਚਾਹੁੰਦੇ।
ਹੱਲ ਕਰਕੇ ਆਓਗੇ?
ਮੈਂ ਬਿਲਕੁਲ ਹੱਲ ਕਰਕੇ ਆਵਾਂਗਾ, ਜੇ ਉਹ ਸਾਡੀ ਗੱਲ ਮੰਨਣਗੇ ਤਾਂ ਹੱਲ ਹੋ ਜਾਏਗਾ। ਜੇ ਉਹਨਾਂ ਨੇ ਸਰਕਾਰੀ ਅਫਸਰਾਂ ਦੇ ਜੇ ਸਰਕਾਰੀ ਤੰਤਰ ਦੇ ਮੁਤਾਬਕ ਚੱਲਣਾ, ਫਿਰ ਸਾਡੇ ਕੋਲ ਤਾਂ ਕੋਈ ਹੱਲ ਹੈ ਨਹੀਂ ਆ।
ਠੀਕ ਹੈ।
ਅਸੀਂ ਤੇ ਆਪਣੀ ਗੱਲ ਕਰਨੀ ਹੈ।
ਸ਼ਹਿਰ ਦੇ ਸਾਰੀ ਵਪਾਰੀ ਮੰਡਲ ਮੱਕੀ ਜਿਹੜਾ ਅਸੀਂ ਸਵੇਰੇ ਨਜਾਇਜ਼ ਕਬਜ਼ਾ ਛਡਾਇਆ, ਉਸ ਸੰਬੰਧੀ ਮਿਲਣ ਆਏ ਸੀਗੇ। ਉਹਨਾਂ ਨੇ ਸਾਨੂੰ ਕਈ ਮੰਗਾਂ ਰੱਖੀਆਂ ਤੇ ਸਾਡੇ 'ਚ ਕਈ ਗੱਲਾਂ ਮੱਕੀ ਗੱਲਬਾਤ ਹੋਈ। ਪਹਿਲੀ ਤੇ ਗੱਲਬਾਤ ਇਹੀ ਹੋਈ ਕਿ ਜਿਹੜਾ ਵੀ ਉਹਨਾਂ ਨੇ ਕਿਹਾ ਕਿ ਜਿਹਨਾਂ ਵੀ ਨਜਾਇਜ਼ ਕਬਜ਼ੇ ਆ, ਅਸੀਂ ਆਪਣੇ ਪੱਧਰ ਤੇ ਹੀ ਆਪਣੇ ਵਪਾਰੀਆਂ ਨੂੰ ਕਹਿ ਕੇ ਪਿੱਛੇ ਛਡਾਵਾਂਗੇ, ਸਾਨੂੰ ਜਿਹੜੀ ਯੈਲੋ ਮਾਰਕਿੰਗ ਲਾਈਟ ਆ ਉਹ ਕਰਵਾ ਦਿੱਤੀ ਜਾਵੇ। ਮੈਂ ਤੁਹਾਡੇ ਮਾਧਿਅਮ ਨਾਲ ਵੀ ਇਹਨਾਂ ਨੂੰ ਭਰੋਸਾ ਦਿੰਦਾ ਕਿ ਅਸੀਂ ਇੱਕ ਦੋ ਦਿਨ ਵਿੱਚ ਹੀ ਉਹ ਯੈਲੋ ਲਾਈਟਿੰਗ ਕਰਾ ਕੇ ਬਲਿੰਕਿੰਗ ਲਾਈਟ ਲਵਾ ਕੇ ਮਾਰਕਿੰਗ ਕਰ ਦਾਂਗੇ, ਉਸ ਤੋਂ ਪਿੱਛੇ ਰਹਿਣ ਤਾਂ ਕਿ ਕੋਈ ਅੱਗੇ ਨਾ ਆਏ। ਸੈਕਿੰਡ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਕਿਤੇ ਇੱਕ ਚੌਂਕ ਦੀ ਗੱਲ ਕੀਤੀ ਹੈ ਕਿ ਉੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਜਿਹੜੀ ਗੱਡੀਆਂ ਨਜਾਇਜ਼ ਆਉਂਦੀਆਂ ਜਾਂ ਜੇ ਰੁਕਦੀਆਂ ਨਹੀਂ ਹੈ, ਉਸ ਸੰਬੰਧੀ ਵੀ ਟ੍ਰੈਫਿਕ ਪੁਲਿਸ ਨੂੰ ਕੀਤਾ ਜਾਵੇ। ਇਸ ਸੰਬੰਧੀ ਐਸਐਸਪੀ ਸਾਹਿਬ ਨੂੰ ਲੈਟਰ ਵੀ ਕੱਢ ਦਿੰਦੇ ਆ। ਤੇ ਦੂਸਰੀ ਗੱਲ, ਮੈਂ ਆਪਣੀ ਟੀਮ ਜਿਹੜੇ ਮੇਰੇ ਆਰਟੀਓ ਆਫਿਸ ਵੱਲੋਂ ਗਏ ਆ, ਉਹ ਵੀ ਚੈਕਿੰਗ ਰੱਖਣਗੇ ਕਿ ਕੋਈ ਵੀ ਨਜਾਇਜ਼ ਤਰੀਕੇ ਨਾਲ ਗਲਤ ਢੰਗ ਨਾਲ ਸੜਕ ਦੇ ਉੱਤੇ ਗੱਡੀ ਨਾ ਲਾ ਦੇ ਤਾਂ ਕਿ ਆਵਾਜਾਈ ਜਿਹੜੀ ਆ ਉਹ ਰੁਕੇ ਨਾ। ਤੀਸਰੀ ਗੱਲ, ਅੱਜ ਦੀ ਕਾਰਵਾਈ ਦੀ ਗੱਲ ਮੈਂ ਇਹੀ ਕਹਾਂਗਾ ਕਿ ਇਹ ਕਾਰਵਾਈ ਜਸਟ ਇੱਕ ਸੰਦੇਸ਼ ਹੈ ਮੇਰੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਹੋਰ ਬਟਾਲਾ, ਡੇਰਾ ਬਾਬਾ ਨਾਨਕ, ਧਾਰੀਵਾਲ, ਕਾਦੀਆਂ, ਦੀਨਾਨਗਰ, ਸਾਰਿਆਂ ਨੂੰ ਇਹੀ ਹੈ ਬੇਨਤੀ ਹੈ ਕਿ ਅਸੀਂ ਇੰਨਾ ਵੀ ਨਜਾਇਜ਼ ਧੱਕਾ ਨਾ ਕਰੀਏ, ਇਨਕਰੋਚ ਕਰੀਏ ਤਾਂ ਕਿ ਆਮ ਪਬਲਿਕ ਦਾ ਆਣਾ ਜਾਣਾ ਔਖਾ ਹੋ ਜੇ। ਤੇ ਵਪਾਰੀਆਂ ਨੇ ਇਹ ਬੜਾ ਮੱਕੀ ਇੱਕ ਵਧੀਆ ਲੱਗਿਆ ਉਹਨਾਂ ਨਾਲ ਗੱਲਬਾਤ ਕਰਕੇ। ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਦੱਸੋ, ਅਸੀਂ ਆਪ ਹੀ ਆਪਣੇ ਜਿਹੜੇ ਸ਼ਾਪਕੀਪਰ ਦਾ ਉਹਨਾਂ ਨੂੰ ਕਹਿ ਕੇ ਨਜਾਇਜ਼ ਕਬਜ਼ੇ ਛਡਾਵਾਂਗੇ। ਉਹਨਾਂ ਨੇ ਭਰੋਸਾ ਦਵਾਇਆ ਤੇ ਉਹਨਾਂ ਦੇ ਨਾਲ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਕਹਾਂਗਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਤਾਂ ਅਸੀਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਨੂੰ ਸਾਡੀ ਕੋਸ਼ਿਸ਼ ਹੈ ਇੱਕ ਵਧੀਆ ਸੁੰਦਰ ਜ਼ਿਲ੍ਹਿਆਂ ਵਿੱਚ ਲੈ ਕੇ ਆਈਏ ਤੇ ਹਰ ਤਰ੍ਹਾਂ ਦੀ ਤਰੱਕੀ ਦਾ ਵੀ ਅਸੀਂ ਪੂਰਾ ਯੋਗ ਮੇਰੇ ਵੱਲੋਂ ਦੋ ਸੌ ਪਰਸੈਂਟ ਰਹੇਗਾ ਕਿ ਕਿਉਂਕਿ ਮੇਰਾ ਆਪਣਾ ਜ਼ਿਲ੍ਹਾ ਹੋਣ ਦੇ ਨਾਤੇ ਮੈਂ ਇਹਨੂੰ ਵਧੀਆ ਤੋਂ ਵਧੀਆ ਜਿਹੜਾ ਆ ਉਹ ਬਣਾਵਾਂ। ਜਿਹੜੀ ਪੁਰਾਣਾ ਬੱਸ ਸਟੈਂਡ ਹੈ, ਇਹ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਹੈ। ਮੈਂ ਅੱਜ ਜਦੋਂ ਇਸ ਸੰਬੰਧੀ ਨਾਲ ਆਪਣੀ ਕਾਰਵਾਈ ਦੇ ਅਧੀਨ ਜਾ ਰਿਹਾ, ਮੈਂ ਵੇਖਿਆ ਸਾਰਾ ਮੌਕਾ, ਕਿਉਂਕਿ ਜਗ੍ਹਾ ਸਾਡੇ ਕੋਲ ਕਾਫੀ ਹੈ। ਤੇ ਅੱਜ ਹੀ ਮੈਂ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਡਿਪਟੀ ਸੀ ਉਹਨਾਂ ਨੂੰ ਬੁਲਾ ਕੇ ਇਸ ਸੰਬੰਧੀ ਜੋ ਰੂਲਾਂ ਅਨੁਸਾਰ ਹੈ ਕਿ ਕਿੰਨਾ ਦਾ ਠੇਕਾ ਬਣਦਾ, ਕਿੰਨਾ ਨਹੀਂ ਬਣਦਾ, ਉਹ ਵੀ ਸਾਡੀ ਕੋਸ਼ਿਸ਼ ਰਹੇਗੀ ਕਿ ਉਹਨੂੰ ਪਾਰਕਿੰਗ ਦੇ ਦਿੱਤੀ ਜਾਵੇ ਤਾਂ ਜੋ ਕਿਸੇ ਨੇ ਅੰਦਰ ਸ਼ਾਪਿੰਗ ਕਰਨੀ ਹੈ ਉੱਥੇ ਰੱਖ ਕੇ ਈ ਰਿਕਸ਼ਾ ਲੈ ਕੇ ਤੇ ਅੰਦਰ ਸਾਰੀ ਸ਼ਾਪਿੰਗ ਕਰ ਲੇ, ਦੁਕਾਨਦਾਰ ਵੀ ਖੁਸ਼ ਰਹਿਣਗੇ ਤੇ ਸਾਡੀ ਪਬਲਿਕ ਵੀ ਖੁਸ਼ ਰਹੇਗੀ। ਪਾਰਕਿੰਗ ਜਿਹੜੀ ਮੈਂ ਕਹਾਂਗਾ ਕਿ ਪੁਰਾਣਾ ਬੱਸ ਸਟੈਂਡ ਹੈ ਉਹ ਕਾਫੀ ਇਨਫ ਸਪੇਸ ਹੈ, ਇਨਫ ਸਪੇਸ ਹੈ, ਕਾਫੀ ਵੱਡਾ, ਜਿੱਥੇ ਬੱਸਾਂ ਨਹੀਂ ਖੜਦੀਆਂ ਸੀ ਉੱਥੇ ਤੇ ਨਾਲ ਇਹ ਵੀ ਜਾ ਕੇ ਪਾਰਕ ਕਰ ਲੈਣਗੇ, ਕੋਈ ਦਿੱਕਤ ਨਹੀਂ ਹੈ। ਉਹਨੂੰ ਅਸੀਂ ਜਦੋਂ ਕਿਸੇ ਨੂੰ ਦਵਾਂਗੇ, ਅਸੀਂ ਸੈਗਰੀਗੇਟ ਕਰਕੇ ਦਵਾਂਗੇ ਤਾਂ ਕਿ ਵੱਖ-ਵੱਖ ਹਰ ਤਰੀਕੇ ਦੀ ਜਿਹੜੀ ਪਾਰਕਿੰਗ ਹੈ ਉੱਥੇ ਲੱਗ ਸਕੇ। ਇਹ ਪਾਰਕਿੰਗ ਤੇ ਅਸੀਂ ਅੱਜ ਹੀ ਬਹਿ ਕੇ ਇੱਥੇ ਕੁਛ ਨਾ ਕੁਛ ਅਸੀਂ ਨਿਚੋੜ ਕੱਢਾਂਗੇ।